ਸਾਨੂੰ ਇੱਕ ਕੰਪਲੇਂਟ ਆਈ ਸੀਗੀ ਜੀ, ਉਹਦੇ ਰਿਗਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਇੱਥੇ ਆਏ ਹਾਂ ਅਤੇ ਅਸੀਂ ਇੱਥੋਂ ਦੋ ਸੈਂਪਲਸ ਲਏ, ਇੱਕ ਪਨੀਰ ਦਾ ਲਿਆ ਅਤੇ ਇੱਕ ਖੋਆ ਬਰਫੀ ਦਾ ਲਿਆ।
ਕਾਫੀ ਜਿਹੜੀਆਂ ਸ਼ਿਕਾਇਤਾਂ ਵੀ ਆ ਰਹੀਆਂ, ਪਨੀਰ ਹੈ ਜਿਹੜਾ ਸਿੰਥੈਟਿਕ ਬਹੁਤ ਚੱਲ ਰਿਹਾ ਕਾਫੀ, ਜਿਹੜਾ ਹੈ 5 ਕਿਲੋ ਦੇ ਵਿੱਚ ਕਿਲੋ ਦਾ ਮਤਲਬ 65 ਰੁਪਏ, ਫਿਰ ਵੀ 180 ਜਾਂ 200 ਵੇਚ ਰਹੇ। ਇਹ ਜਿਹੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ।
ਹਾਂਜੀ, ਬਿਲਕੁਲ, ਜੋ ਵੀ ਇੱਦਾਂ ਦਾ ਕੰਮ ਕਰ ਰਿਹਾ, ਅਸੀਂ ਬਿਲਕੁਲ ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ। ਪਿਛਲੇ 2 ਤਰੀਕ ਨੂੰ ਹੀ ਮੈਂ 14 ਕੁਇੰਟਲ ਜਿਹੜਾ ਪਨੀਰ ਹੈ ਹਰਿਆਣੇ ਤੋਂ ਆ ਰਿਹਾ ਸੀਗਾ ਜੀ, ਉਹ ਮੈਂ ਕੈਪਚਰ ਕੀਤਾ ਅਤੇ ਸਾਰਾ ਮਾਲ ਸੀਜ਼ ਕੀਤਾ ਅਤੇ ਨੈਕਸਟ ਡੇ ਉਹਦੀ ਰਿਪੋਰਟ ਮੰਗਵਾ ਲਈ ਹੈ ਅਤੇ ਉਹ ਆਇਆ ਫੇਲ ਆਇਆ ਜੀ। ਅਤੇ ਇੱਦਾਂ ਦੀ ਜਿਹੜੀ ਅਸੀਂ ਕਾਰਵਾਈ ਹੈ ਰੈਗੂਲਰ ਬੇਸਿਸ 'ਤੇ ਕਰ ਰਹੇ ਹਾਂ। ਲਗਭਗ ਅਸੀਂ ਇੱਕ ਹਫ਼ਤੇ 'ਚ ਤਿੰਨ ਤੋਂ ਚਾਰ ਸਾਡੀਆਂ ਰੇਡਸ ਹੁੰਦੀਆਂ ਹੀ ਹੁੰਦੀਆਂ। ਅਸੀਂ ਬਹੁਤ ਮਿਹਨਤ ਨਾਲ ਅਤੇ ਹੁਣ ਆਲਮੋਸਟ ਡੇਲੀ ਸਾਡੀ ਕਾਰਵਾਈ ਕੋਈ ਨਾ ਕੋਈ ਕਿਤੇ ਨਾ ਕਿਤੇ ਚੱਲ ਰਹੀ ਹੈ ਜੀ ਪੂਰੇ ਜ਼ਿਲ੍ਹੇ 'ਚ।
ਪਰ ਡੈਰੀਆਂ 'ਚ ਜਿਹੜਾ ਦੁੱਧ ਕਾਫੀ ਜਿਹੜਾ ਸਿੰਥੈਟਿਕ ਹੈ, ਦੇਖੋ ਪਸ਼ੂ ਇੰਨੇ ਹੈ ਨਹੀਂ, ਫਿਰ ਵੀ ਦੁੱਧ ਦੀ ਤਾਦਾਦ ਜਿਹੜੀ ਵੱਧਦੀ ਜਾ ਰਹੀ ਹੈ, ਉਸ 'ਤੇ ਵੀ ਜਿਹੜਾ ਚਿੰਤਾ ਦਾ ਵਿਸ਼ਾ ਹੈ।
ਬਿਲਕੁਲ, ਜੇ ਕੋਈ ਵੀ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਾਂ ਬਾਕੀ ਕਿਸੇ ਵੀ ਜੇ ਕਿਸੇ ਨੂੰ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਕੰਟੈਕਟ ਨੰਬਰ ਲਓ, ਸਾਡੇ DHO office ਆਓ, ਸਾਨੂੰ ਬਿਲਕੁਲ ਦੱਸ ਕੇ ਜਾਓ ਕਿੱਥੇ ਕੀ ਗਲਤ ਚੱਲ ਰਿਹਾ। ਆਪਾਂ ਇੱਕ ਜਿਵੇਂ ਫੂਡ ਡਿਪਾਰਟਮੈਂਟ ਹੋ ਗਿਆ, ਅਵੇਅਰਨੈਸ ਵਾਸਤੇ ਹੋ ਗਿਆ, ਇੱਕ ਜਿਹੜਾ ਮੀਡੀਆ ਹੈ, ਅਸੀਂ ਕਹਿੰਦੇ ਰਲ ਮਿਲ ਕੇ ਆਪਾਂ ਲੋਕਾਂ ਦੀ ਸਿਹਤ ਦਾ ਧਿਆਨ ਰੱਖੀਏ। ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਨੂੰ ਜ਼ਰੂਰ ਦੱਸੋ ਅਤੇ ਅਸੀਂ ਫਿਰ ਸਖਤ ਸਖਤ ਕਾਰਵਾਈ ਕਰਾਂਗੇ।
ਜੇ ਸੈਂਪਲ ਫੇਲ ਹੁੰਦਾ ਤਾਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਜਦੋਂ ਸੈਂਪਲ ਫੇਲ ਹੁੰਦਾ ਤਾਂ ਉਹਦੀ ਕੈਟੇਗਰੀਜ਼ ਨੇ ਜੀ, ਜਿਸ ਹਿਸਾਬ ਨਾਲ ਉਹਦੀ ਫੇਲ ਪਾਇਆ ਜਾਂਦਾ ਉਸ ਹਿਸਾਬ ਨਾਲ ਉਹਦੀ ਕਾਰਵਾਈ ਹੈ ਜੀ। ਇਨ ਕੇਸ ਜੇ ਸਬ ਸਟੈਂਡਰਡ ਆਉਂਦਾ ਤਾਂ ਉਹਦੀ 5 ਲੱਖ ਤੱਕ ਦਾ ਜੁਰਮਾਨਾ ਹੈ ਜੀ। ਜੇ ਮੰਨ ਲਓ ਅਨਸੇਫ ਆਉਂਦਾ, ਫਿਰ ਉਹਦੇ 'ਚ ਜਿਹੜਾ CGM court ਦੇ ਵਿੱਚ ਕੇਸ ਲੱਗਦਾ ਜੀ, ਉਹਦੇ ਵਿੱਚ ਫਿਰ ਸਜ਼ਾ ਵੀ ਹੁੰਦੀ ਹੈ ਅਤੇ ਜੁਰਮਾਨਾ ਵੀ ਹੁੰਦਾ, ਦੋਵੇਂ ਚੀਜ਼ਾਂ। ਦੇਖੋ, ਜਿਹੜਾ ਵੈਸੇ ਜਿਹੜਾ ਆਪਣੀ ਅੱਖਾਂ ਨਾਲ ਆਪਾਂ ਦੇਖ ਸਕਦੇ ਹਾਂ, ਜੇ ਕੋਈ ਖਰਾਬ ਲੱਗਦੀ ਹੈ ਤਾਂ ਪਹਿਲੀ ਗੱਲ ਤਾਂ ਲਓ ਨਾ। ਜੇ ਫਿਰ ਵੀ ਆਪਾਂ ਨੂੰ ਲੱਗਦਾ ਕਿ ਕੁਛ ਗੜਬੜ ਹੈ ਤਾਂ ਸਾਨੂੰ ਜ਼ਰੂਰ ਦੱਸੋ ਅਤੇ ਅਸੀਂ ਸਾਡੀ ਕੋਸ਼ਿਸ਼ ਹੁੰਦੀ ਕਿ ਅਸੀਂ ਨਾਲ ਦੇ ਨਾਲ ਕਾਰਵਾਈ ਕਰੀਏ।
ਸਾਡੇ ਤੋਂ ਬਰਫੀ ਔਰ ਪਨੀਰ ਦਾ ਲਿੱਤਾ ਸਰ।
ਕੋਈ ਕਹਿੰਦੇ ਸ਼ਿਕਾਇਤ ਆਈ ਹੈ, ਕਿੱਦਾਂ ਦੀ ਸ਼ਿਕਾਇਤ ਹੈ ਜਿਹੜੀ ਉਹ?
ਸ਼ਿਕਾਇਤ ਦੇਖੋ, ਅਸੀਂ ਮਿਹਨਤ ਕਰਦੇ ਹਾਂ, ਸ਼ਿਕਾਇਤ ਵਾਲੇ ਦੀ ਸ਼ਿਕਾਇਤ ਕਰਨੀ ਹੈ ਜੀ।
ਹਾਂਜੀ। ਕਿਸ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਤਿਆਰ ਕੀਤਾ ਜਾਂਦਾ, ਤੁਹਾਡੀ ਕੁਆਲਿਟੀ?
ਸਾਡੇ ਵੱਲੋਂ ਫੁੱਲ, ਆਪਣੇ ਵੱਲੋਂ ਫੁੱਲ ਤਸੱਲੀ ਹੈ ਜੀ ਸਾਨੂੰ ਸਾਡੇ ਸਮਾਨ ਤੋਂ।
ਜਿਹੜੇ
ਜਿਹੜੇ ਸਮਾਨ ਕਿੱਥੋਂ ਲਿਆਉਂਦੇ ਹੋ?
ਨਹੀਂ, ਲਿਆਉਂਦੇ ਨਹੀਂ ਸਰ, ਬਣਾਉਣਾ ਨਹੀਂ ਸਰ, ਬਣਾਉਂਦੇ ਹਾਂ।
ਆਪ ਬਣਾਉਂਦੇ ਹੋ?
ਜੀ ਸਰ।
ਜੇ ਸੈਂਪਲ ਲਿੱਤੇ, ਜੇ ਫੇਲ ਹੁੰਦੇ ਆ ਤਾਂ ਉਹਤੇ ਕਾਰਵਾਈ ਹੋਊਗੀ ਤੁਹਾਡੇ ਤੇ?
ਸਰ, ਫੇਲ ਤਾਂ ਵੈਸੇ ਹੋ ਹੀ ਨਹੀਂ ਸਕਦੇ, ਕਿਵੇਂ ਹੋ ਜਾਣਗੇ ਜਦੋਂ ਸਾਨੂੰ ਆਪਦੇ ਵੱਲੋਂ ਸਾਨੂੰ ਵਿਸ਼ਵਾਸ ਹੈ ਸਾਡਾ ਵੀ ਸਾਡਾ ਸਮਾਨ ਪਿਓਰ ਹੈ।
ਨਹੀਂ।
ਸਾਡੇ ਵੱਲੋਂ ਸਾਡੀ ਤਸੱਲੀ ਹੈ ਸਰ, ਅਸੀਂ ਆਪਣੇ ਸਾਡੇ ਵੱਲੋਂ ਜੋ ਅਸੀਂ ਦੁੱਧ ਖਰੀਦਦੇ ਹਾਂ, ਅਸੀਂ ਉਹ ਵੀ ਪਿਓਰ ਖਰੀਦਦੇ ਹਾਂ ਤੇ ਅਸੀਂ ਜੋ ਬਣਾਉਂਦੇ ਹਾਂ, ਪਰਚੇਜ਼ ਕਰਦੇ ਹਾਂ, ਉਹ ਵੀ ਪਿਓਰ ਕਰਦੇ ਹਾਂ।
ਪਨੀਰ ਕਿੰਨੇ ਰੁਪਏ ਕਿਲੋ ਵੇਚਦੇ ਹੋ?
ਪਨੀਰ ਅਸੀਂ ਸਰ ਵੇਚਦੇ ਹਾਂ 300 ਰੁਪਏ ਕਿਲੋ।
ਬਰਫੀ ਜਿਹੜੀ ਬਰਫੀ ਉਹ?
ਉਹ 400 ਰੁਪਏ ਕਿਲੋ ਸਰ।